ਹਾਂਜੀ, ਆਪਾਂ ਅੱਜ ਮੋਗੇ ਮੰਡੀ ਤੇ ਟਰੈਕਟਰ ਦੇਖਦੇ ਆਂ ਬਾਈ ਜਿਹੜਾ ਤਿਆਰ ਕਰਦਾ ਫੋਰਡ ਪਹਿਲਾਂ ਵੀ ਰੋਡਿਆਂ ਵਾਲਾ। ਆਹ ਟਰੈਕਟਰ ਬਹੁਤ ਵਧੀਆ ਤਿਆਰ ਕੀਤਾ ਫੋਰਡ। ਇਹਦਾ ਪੁੱਛਦੇ ਆਂ ਵੀ ਕੀ ਰੇਟ ਆ ਤੇ ਕਿਹੜਾ ਮਾਡਲ ਆ। ਟਰੈਕਟਰ ਬਣਿਆ ਬਹੁਤ ਸੋਹਣਾ ਤੇ ਆਪ ਹੀ ਕੰਮ ਕਰਾਉਂਦੇ ਸਾਰਾ, ਪੂਰਾ ਇੱਕ ਨੰਬਰ ਕੰਮ ਹੁੰਦਾ, ਕੋਈ ਲਾਂਭੇ ਵਾਲਾ ਕੰਮ ਨਹੀਂ। ਬਾਈ ਕਿਹੜਾ ਮਾਡਲ ਆ ਟਰੈਕਟਰ ਇਹ?
ਚੁਰਾਨਵੇਂ ਹੈ ਵੀਰੇ।
ਚੁਰਾਨਵੇਂ ਮਾਡਲ ਆ ਤੇ ਆਪ ਤਿਆਰ ਕੀਤਾ।
ਹਾਂਜੀ। ਹਾਂਜੀ ਬਾਈ।
ਠੀਕ ਆ, ਤੇ ਕੀ ਇਹਦਾ ਹਿਸਾਬ ਕਿਤਾਬ, ਸਾਰਾ ਕੰਮ ਹੋਇਆ ਵਿਆ?
ਬਿਲਕੁਲ ਓਕੇ ਜੀ, ਟੂ ਕੇ ਦਾ ਪੇਂਟ ਆ, ਪੰਜ ਸਾਲ ਦੀ ਗਾਰੰਟੀ ਆਪਣੀ ਰੰਗ ਦੀ।
ਠੀਕ ਆ,
ਇੰਜਣ ਗੇਅਰ ਦਾ ਵੀ ਫੁੱਲ ਪੂਰਾ ਓਕੇ ਹੈ, ਨਹੀਂ ਗੱਲ ਕੋਈ, ਫੁੱਲ ਕੰਮ ਹੋਇਆ ਵਾ।
ਹਾਂ
ਬੇਸ਼ੱਕ ਦੀ ਮਿਸਤਰੀ ਬੰਦਾ ਲਿਆ ਕੇ ਚੈੱਕ ਕਰ ਸਕਦੇ ਆ।
ਠੀਕ ਆ,
ਸਾਰਾ ਸਪੇਅਰ ਪਾਰਟ ਨਵਾਂ, ਸਾਰਾ ਕੁਛ।
ਠੀਕ ਆ।
ਹਾਂਜੀ ਬਾਈ, ਤੇ ਟਾਇਰ ਟੂਰ ਟਾਇਰ ਵੀ ਬਿਲਕੁਲ ਨਵੇਂ ਆ, ਪੰਜਾਬ ਨੰਬਰ ਆ, ਚੁਰਾਨਵੇਂ ਮਾਡਲ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਕੀਮਤ ਆ।
ਟਾਇਰ ਟੂਰ ਵੀ ਨਵੇਂ, ਚਾਰੇ ਟਾਇਰ ਨਵੇਂ ਹਨਾ। ਦੋ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ।
ਬਾਕੀ ਬਾਅਦ ਘੱਟ ਮੌਕੇ ਤੇ ਹੋ ਜੂਗੀ।
ਠੀਕ ਆ, ਤੇ ਟਰੈਕਟਰ ਟੋਟਲ ਕੰਮ ਹੋਇਆ ਵਾ, ਲੈਫਟ ਲੁਫਟ ਕੋਈ ਕੱਚ ਤਾਂ ਨਹੀਂ ਵਿੱਚੋਂ?
ਸਾਰਾ ਕੁਛ ਨਾ ਬਾਈ ਜੀ, ਵਾਹ ਕੇ ਚੈੱਕ ਕਰ ਸਕਦਾ ਅਗਲਾ, ਮਿਸਤਰੀ ਬੰਦਾ ਵੀ ਲਿਆ ਸਕਦਾ ਨਾਲ।
ਵੇਟ ਵੂਟ ਲੱਗੇ ਆ ਹੈਂ,
ਹਾਂਜੀ, ਵੇਟ ਵੂਟ ਹੁੱਕ ਹੁੱਕ ਸਾਰਾ ਕੁਛ ਨਵਾਂ ਬਾਈ।
ਸਾਰਾ ਨਵਾਂ ਜੁਗਾੜ।
ਹਾਂਜੀ ਬਾਈ।
ਟਰੈਕਟਰ ਬਣਿਆ ਬਹੁਤ ਸੋਹਣਾ।
ਪੇਂਟ ਦੀ ਵੀ ਆਮ ਅਗਲਾ ਗਾਰੰਟੀ ਨਹੀਂ ਦਿੰਦਾ, ਆਪਣੀ ਪੰਜ ਸਾਲ ਦੀ ਗਾਰੰਟੀ ਹੈ ਬਾਈ।
ਪੰਜ ਸਾਲ ਦੀ ਪੇਂਟ ਦੀ ਗਾਰੰਟੀ ਹੈ ਹੈਂ ਟੂ ਕੇ ਦਾ।
ਹਾਂਜੀ ਵੀਰੇ। ਟੂ ਕੇ ਦਾ
ਵਾਹ ਕੇ ਵੀ ਚੈੱਕ ਕਰ ਸਕਦਾ ਬੰਦਾ ਨਾ।
ਕਰ ਸਕਦਾ ਜੀ। ਇੰਜਨ ਗੇਅਰ ਦਾ ਫੁੱਲ ਵਧੀਆ, ਇਹ ਨਹੀਂ ਗੱਲ।
ਤੇ ਆਪਣਾ ਪਿੰਡ ਕਿਹੜਾ?
ਰੋਡੇ ਪਿੰਡ ਆ ਜੀ, ਸੰਤ ਜਰਨੈਲ ਸਿੰਘ।
ਰੋਡੇ ਪਿੰਡ ਆ ਸੰਤਾਂ ਵਾਲਾ।
ਹਾਂਜੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜੱਦੀ ਪਿੰਡ ਆ।
ਠੀਕ ਆ, ਠੀਕ ਆ। ਤੇ ਟਰੈਕਟਰ ਆਪਣੇ ਕੋਲੇ ਹੋਰ ਵੀ ਘਰੇ ਹੁੰਦੇ ਆ, ਫੋਰਡ ਤਿਆਰ ਕਰਦੇ ਆ ਜਾਣੀ ਨਾ।
ਹਾਂਜੀ ਵੀਰੇ, ਫੋਰਡ ਹੀ ਹੁੰਦੇ ਆ। ਹਾਂਜੀ ਹਾਂਜੀ, ਫੋਰਡ।
ਤੇ ਦੂਜੇ ਟਰੈਕਟਰ ਕਿਹੜੇ ਕਿਹੜੇ ਰੱਖਦੇ ਬਾਰੇ ਆਪਾਂ ਹੋਰ?
ਦੂਜੇ ਸਵਰਾਜ ਹੁੰਦੇ ਜੀ ਜਾਂ ਤਾਂ ਅੱਠ।
ਅੱਠ ਸੌ ਪਚਵੰਜਾ। ਠੀਕ ਆ, ਤੇ ਫੋੜਾਂ ਦਾ ਕੰਮ ਮੇਨ ਆ ਜਾਣੀ।
ਹਾਂਜੀ, ਫੋਰਡਾਂ ਦਾ ਮੇਨ ਮੋਡੀਫਾਈ ਕਰਦੇ ਲਿਆ ਕੇ।
ਫੋਰਡ ਆਪਣੇ ਤੇ ਜਾਣੀ ਜਿਹੋ ਜਿਹਾ ਮਰਜ਼ੀ ਤਿਆਰ ਕਰਵਾ ਲਓ ਹਨਾ, ਬਾਹਰ ਬੂਰ ਵੀ।
ਜਿਹੋ ਜਿਹਾ ਮਰਜ਼ੀ ਕਰਾ ਸਕਦੇ ਜੀ, ਦੋ ਲੱਖ ਤੋਂ ਲੈ ਕੇ ਪੰਜ ਦਸ ਲੱਖ ਤੱਕ ਕਰਵਾ ਸਕਦੇ ਕੋਈ।
ਹਾਂ, ਦਸ ਲੱਖ ਰੁਪਈਏ ਤੱਕ।
ਹਾਂਜੀ ਹਾਂਜੀ, ਗਾਰੰਟੀ ਹੋਊਗੀ ਪੇਂਟ ਦੀ ਆਪਣੀ ਇੰਜਣ ਗੇਅਰ ਦੀ।
ਠੀਕ ਆ,
ਆਮ ਲੋਕੀ ਮੰਗੀ ਜਾਂਦੇ ਆ ਨੌ ਨੌ ਸੱਤ ਸੱਤ ਲੱਖ ਰੁਪਈਆ ਮੰਗੀ ਜਾਂਦੇ, ਆਪਣਾ ਉਹ ਕੰਮ ਨਹੀਂ ਬਾਈ ਜੀ।
ਠੀਕ ਆ।
ਜਿੰਨੀ ਕੁ ਅਗਲਾ ਗੁੰਜਾਇਸ਼ ਵਾਲਾ ਉਨਾ ਕੁ।
ਹਾਂ, ਜਾਇਜ਼ ਪੈਸਿਆਂ 'ਚ ਬਾਕੀ ਤਿੰਨ ਚਾਰ ਲੱਖ 'ਚ ਪੂਰਾ ਸਿਰਾ ਕਰਾ ਦਿੰਦੇ ਆ।
ਹਾਂਜੀ ਹਾਂਜੀ, ਜਮਾਂ ਸਿਰਾ ਹੋ ਜਾਂਦਾ, ਪਾਵਰ ਸਟੀਅਰਿੰਗ ਬ੍ਰੇਕਾਂ ਪੂਰਾ ਫੁੱਲ ਬਣ ਜਾਂਦਾ।
ਆ ਚਾਰ ਲੱਖ ਰੁਪਈਏ ਦੇ ਵਿੱਚ ਤਾਂ ਟਰੈਕਟਰ ਪੂਰਾ ਵਧੀਆ ਬਣ ਜਾਂਦਾ ਹੋਊਗਾ। ਫੋੜਾਂ ਦਾ ਕੰਮ ਆਪਣਾ ਮੇਨ ਆ। ਬਾਹਰ ਬੂਰ ਵੀ ਘੱਲਦੇ ਆ?
ਹਾਂਜੀ ਹਾਂਜੀ ਬਾਈ ਜੀ, ਬਾਹਰ।
ਆ ਹੁਣ ਜਾਂਦੇ ਆ ਨਾ ਬਾਹਰ ਵੀ ਬਹੁਤ।
ਹਾਂਜੀ ਬਾਈ ਜੀ।
ਠੀਕ ਆ ਬਾਈ, ਨੰਬਰ ਬੋਲ ਦੇ ਬਾਈ ਆਪਣਾ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਹਾਂਜੀ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ, ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਨਾਲ ਹੀ ਆ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਜੀ।